ਹਾਂਜੀ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਰੇ ਭਰਾਵਾਂ ਦਾ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਸੇਲ ਲਈ ਲੈ ਕੇ ਆਏ ਹਾਂ ਜੀ ਇਸ ਵੀਡੀਓ ਦੇ ਵਿੱਚ ਇੱਕ ਰੀਪਰ ਹੈ ਤੇ ਦੋ ਟਰਾਲੀਆਂ ਨੇਗੀਆਂ ਆਪਣੇ ਜਾਲੀ ਵਾਲੀਆਂ। ਤਿੰਨੋਂ ਸਾਧਨ ਇੱਕੋ ਵੀਰ ਕੋਲੇ ਸੇਲ ਲਈ ਆ। ਆਪਾਂ ਸਾਰੀ ਜਾਣਕਾਰੀ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੱਸਾਂਗੇ ਜੀ, ਇਹਨਾਂ ਦਾ ਰੇਟ, ਏਰੀਆ, ਫੋਨ ਨੰਬਰ ਵਗੈਰਾ। ਵੀਡੀਓ ਨੂੰ ਤੁਸੀਂ ਪੂਰਾ ਜ਼ਰੂਰ ਦੇਖ ਲਿਓ ਤੇ ਬਾਕੀ ਗਰੁੱਪਾਂ ਦੇ ਵਿੱਚ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਕਿਸੇ ਵੀਰ ਨੇ ਕੋਈ ਇਹ ਸਾਧਨ ਖਰੀਦਣੇ ਹੋਣ, ਵੀਰਾਂ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਨੇ। ਸੋ ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਹੜੇ ਭਰਾ ਵੀਡੀਓ ਆਪਣੀ YouTube ਤੇ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਤੇ Facebook ਵਾਲੇ ਵੀਰ ਆਪਣੇ ਇਸ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਨੰਬਰ ਆਪਣੇ ਚੈਨਲ ਦਾ ਸਕਰੀਨ ਤੇ ਚੱਲ ਰਿਹਾ ਜੀ। ਇਸ ਨੰਬਰ ਤੇ ਤੁਸੀਂ ਆਪਣੇ ਸਾਧਨ ਦੀਆਂ ਪੰਜ ਸੱਤ ਫੋਟੋਆਂ ਤੇ ਦੋ ਮਿੰਟ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ ਐਡ ਕਰਵਾਉਣ ਦੇ ਲਈ। ਹੁਣ ਆਪਾਂ ਗੱਲ ਕਰਾਂਗੇ ਇਸ ਇਹਨਾਂ ਸਾਧਨਾਂ ਬਾਰੇ ਜੀ। ਇਹ ਸਾ ਵੀਡੀਓ ਦੇ ਵਿੱਚ ਇੱਕ ਦਿੜਬੇ ਵਾਲਿਆਂ ਦਾ ਗੁਰੂ ਨਾਨਕ ਦਾ ਰੀਪਰ ਹੈਗਾ ਤੂੜੀ ਵਾਲਾ, ਦੋ ਟਰਾਲੀਆਂ ਨੇ ਜੀ। ਟਰਾਲੀਆਂ ਦੇ ਸਾਈਜ਼ ਦੀ ਗੱਲ ਕਰੀਏ, ਗਿਆਰਾਂ ਬਾਏ ਗਿਆਰਾਂ ਫੁੱਟ ਲੰਬੀਆਂ ਤੇ ਸਾਢੇ ਛੇ ਫੁੱਟ ਟਰਾਲੀਆਂ ਚੌੜੀਆਂ। ਟਾਇਰਾਂ ਟੂਰਾਂ ਦੀਆਂ ਵੀ ਬਹੁਤ ਵਧੀਆ ਨੇਗੀਆਂ ਟਰਾਲੀਆਂ। ਤੇ ਬਾਕੀ ਜਿਹੜਾ ਰੀਪਰ ਹੈ, ਰੀਪਰ ਦਾ ਵੀ ਸਾਰਾ ਕੰਮ A to Z ਹੋਇਆ ਹੋਇਆ, ਫਿੰਗਰਾਂ ਵਗੈਰਾ ਸਾਰਾ ਕੁਛ ਨਵੀਆਂ ਪਾਈਆਂ ਹੋਈਆਂ ਨੇਗੀਆਂ ਜੀ। ਕੋਈ ਇੱਕ ਪੈਸਾ ਲਾਉਣ ਦੀ ਵੀ ਨਹੀਂ ਤੁਹਾਨੂੰ ਲੋੜ। ਤੇ ਦੋਨੋਂ ਟਰਾਲੀਆਂ ਦੀਆਂ ਜਾਲੀਆਂ ਵੀ ਬਿਲਕੁਲ ਨਵੀਆਂ, ਪੂਰੀਆਂ ਹੈਵੀ ਐਂਗਲਾਂ ਲੱਗੀਆਂ ਹੋਈਆਂ ਨੇ। ਦੋਨੋਂ ਟਰਾਲੀਆਂ ਦਾ, ਰੀਪਰ ਦਾ, ਤਿੰਨਾਂ ਚੀਜ਼ਾਂ ਦਾ ਰੇਟ ਵੀ ਰੱਖਿਆ ਗਿਆ ਜੀ ਤਿੰਨ ਲੱਖ ਪੈਂਹਠ ਹਜ਼ਾਰ ਰੁਪਈਆ। ਰੇਟ ਮੌਕੇ 'ਤੇ ਘੱਟ ਹੋ ਜਾਊਗਾ, ਰੇਟ ਕੋਈ ਫਿਕਸ ਨਹੀਂ। ਸੰਗਰੂਰ ਏਰੀਏ ਦੇ ਵਿੱਚ ਇਹ ਸਾਧਨ ਸੇਲ ਲਈ ਹੈ ਇੱਕੋ ਵੀਰ ਕੋਲੇ। ਫੋਨ ਨੰਬਰ ਵੀਰ ਦਾ ਵੀਡੀਓ ਦੇ ਟਾਈਟਲ ਦੇ ਵਿੱਚ ਦਿੱਤਾ ਹੋਇਆ, ਤੁਸੀਂ ਇਹਨਾਂ ਨਾਲ ਗੱਲਬਾਤ ਕਰਕੇ ਇਸ ਨੂੰ ਖਰੀਦ ਸਕਦੇ ਹੋ ਜੀ। ਬਾਕੀ ਵੀਡੀਓ ਚੰਗੀ ਲੱਗੀ ਤਾਂ ਬਾਕੀ ਗਰੁੱਪਾਂ ਦੇ ਵਿੱਚ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।